Good morning Tajpreet, ਸਤਿ ਸ਼੍ਰੀ ਅਕਾਲ।
Good morning. ਸਤਿ ਸ਼੍ਰੀ ਅਕਾਲ।
ਹਾਂਜੀ, ਆਪਾਂ ਚੱਲੇ ਆ ਮਾਤਾ ਤੇ ਕੁਲਾਣੇ। ਸਵਾਗਤ ਕਰ।
ਅਰੇ ਮੈਂ ਤੁਹਾਨੂੰ ਦੇਖਿਆ ਸੀ ਵੀ ਬਾਅਦ
ਕੀ ਦੇਖਿਆ ਹੈ? ਕਿਵੇਂ ਦੱਸ?
ਕੀ ਕਰਦਾ ਸੀ? ਕੀ ਕਰਦੇ ਨੇ ਦੇਖਿਆ ਸੀ? ਹਾਂ ਪੁੱਤ, ਕਦੋਂ ਦੇਖ ਲਿਆ ਸੀ? ਭੁੱਲ ਗਿਆ? ਚੱਲ ਕੋਈ ਨਹੀਂ, ਸਵਾਗਤ ਕਰ ਬਲੌਗ 'ਚ। ਅੱਜ ਦੇ ਬਲੌਗ ਦਾ ਸਵਾਗਤ ਕਰੋ ਤਾਜਪ੍ਰੀਤ, ਕਰੋ। ਇਹ ਸਵਾਗਤ ਹੈ ਜੀ ਨਵੇਂ ਬਲੌਗ ਵਿੱਚ।
ਤਾਤੀ ਲੰਮੇ ਬਾਬਾ।
ਲਾਈਕ ਸ਼ੇਅਰ ਪਹਿਲੀਆਂ ਚ ਕਰਦਿਆ ਕਰੋ।
ਕਿਵੇਂ ਲੱਗਾ?
ਤਾਜ, ਕਿਵੇਂ ਆ? ਨੀਂਦ ਆਉਂਦੀ ਹੈ ਤੈਨੂੰ ਹੈਂ ਪੁੱਤ? ਕਿ ਨਹੀਂ ਆਉਂਦੀ? ਜੇ ਆਉਂਦੀ ਹੈ ਤਾਂ ਸੌਂ ਜਾ।
ਮੈਂ ਤਾਂ ਉੱਥੇ ਆਉਂਦੀ
ਉੱਥੇ?
ਉੱਥੇ ਮੇਰਾ ਚਲਾ ਖਤਮ ਹੋ।
ਉੱਥੇ ਕਿੱਥੇ?
ਉੱਥੇ ਹੋ ਗਿਆ ਮੈਨੂੰ ਨੀਂਦ। ਇੱਥੇ ਮੇਰਾ ਚਲਾ ਖਤਮ ਹੋ ਜਾਂਦਾ, ਉੱਥੇ ਮੇਰਾ ਹੁੰਦਾ ਨਹੀਂ।
ਅੱਛਾ, ਉੱਥੇ ਤੇਰਾ ਚਾਰਜ ਖਤਮ ਹੋ ਜਾਂਦਾ, ਇੱਥੇ ਹੁੰਦਾ ਨਹੀਂ ਹੁਣ।
ਇੱਥੇ ਹੋ ਜਾਂਦਾ।
ਡੋਗੀ ਆ ਗਿਆ ਸੀ। ਜੋ
ਸਤਿ ਸ਼੍ਰੀ ਅਕਾਲ, ਸਵਾਗਤ ਹੈ ਮੇਰੇ ਬਲੌਗ ਵਿੱਚ। ਲਾਈਕ ਸ਼ੇਅਰ ਕਰਿਆ ਕਰ ਦਿਓ। ਜਿਹੜੇ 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 ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਨੂੰ
ਕਿੱਥੇ ਚੱਲੇ ਆਪਾਂ?
ਭਾਈ ਦੇ ਮੇਲੇ ਤੇ
ਕੁਲਾਣੇ ਮਾਤਾ ਦੇ ਮੇਲੇ ਤੇ।
ਫਲਾਣੇ ਫਲਾਣੇ ਜਾਂਦੇ ਭਾਈ ਦਾ।
ਤੂੰ ਲਿਪਸਟਿਕ ਕਦੋਂ ਲਾ ਲਈ ਕੁੜੇ?
ਲਾਈ
ਹਾਂ,
ਹੋਰ।
ਦਾ।
ਅੱਛਾ, ਲਿਪ ਲਿਪ ਗਲੋਸ ਹੀ ਹੈ, ਠੀਕ ਆ।
ਅੱਛਾ।
ਮੈਂ ਤਾਂ ਹੁਣ ਦੇਖੀ ਆ ਸਾਰੇ ਤੇ ਅਗਲਾ ਕਾਫੀ ਕਾਫੀ ਮਤਲਬ ਕਰੀ ਬੈਠਾ।
ਬੜੀ ਭੈੜੀ ਹੈ ਤਾਂ ਪਤਾ ਹੀ ਲੱਗਣੇ ਦਾ ਦਿੱਤਾ ਹਨਾ।
ਠੀਕ ਹੈ। ਆਪਾਂ ਚੱਲੇ ਆਂ ਮਾਤਾ ਰਾਣੀ ਤੇ ਕੁਲਾਣੇ। ਸਮਾਂ ਹੋ ਗਿਆ ਪੌਣੇ ਕੁ ਛੇ, ਤੁਰੇ ਸੀ ਘਰੋਂ।
ਗਈ।
ਸੌਂ ਜਾ ਫਿਰ, ਹੋਰ ਸਮਾਂ ਦੀ ਸੌਂ ਜਾ, ਦਾਦੀ ਦੀ ਬੁੱਕਲ ਚ ਪੈ ਜਾ ਪੁੱਤ। ਸੂਰਜ ਨੇ ਵੀ ਦਿੱਤੀ ਦਿਖਾਈ।
ਰੋਟੀ ਵੀ ਨਿਕਲ ਆਇਆ।
ਕਿੰਨਾ ਬੜਾ ਚਾਨਣ ਹੋਇਆ ਸੂਰਜ।
ਵਾਹ ਭੈੜਾ ਝਾਕਿਆ ਗਿਆ।
ਕੱਲ ਨੂੰ ਆਊਗੀ, ਕੱਲ ਨੂੰ ਆਊਗੀ ਫਿਰ।
ਆਪਾਂ ਪਹੁੰਚ ਗਏ ਕੁਲਾਣੇ। ਆਪਣਾ ਸੀਸਾ ਘੱਟ ਸਾਫ।
ਆ ਤੇ ਇੱਧਰ ਬਾਜ਼ਾਰ ਝਾਕ।
ਬਾਬਾ
ਇੱਥੇ ਕਿੱਥੇ ਗੱਡੀ ਖੜਾਉਣਾ?
ਚਾ ਚੜ ਗਿਆ ਤਾਜ ਨੂੰ।
ਨੂੰ ਆਪਾਂ ਉਹਦਾ ਕੀ ਬਣਾਵਾਂਗੇ? ਗੁੱਡੀ ਗੁੱਡੀ ਬਣਾਵਾਂਗੇ।
ਉਹਨਾਂ ਮੈਥੋਂ ਲੈ ਕੇ ਜਾਣਗੇ।
ਗੁੱਡੀ ਵਧਾਵਾਂਗੇ।
ਗੱਡੀ ਤੈਨੂੰ ਕੋਲ ਹੀ ਵਗ ਜੂ ਕਰਦੇ।
ਸਾਨੂੰ ਆਪਾਂ ਗੁੱਡੀ ਬਣਾ ਦਈਏ।
ਲੱਗੀ ਜਾਂਦੀਆਂ ਨੇ ਹਜੇ ਤਾਂ ਦੁਕਾਨਾਂ।
ਸਾਡਾ ਤੈਨੂੰ ਦੋ ਗੁੱਡੀਆਂ ਬਤਾ ਦਈਏ।
ਨਹੀਂ, ਹਜੇ ਵੀ ਨਹੀਂ ਮਿਲਦਾ ਹੋਇਆ ਨਾ।
ਹੋਰ ਆਏ ਤਾਂ ਸਾਰਾ ਮਹੀਨਾ ਹੀ ਚੱਲੀ ਜਾਂਦਾ ਤਾਂ।
ਸਾਡਾ ਤੈਨੂੰ ਦੋ ਗੁ- ਗੁੱਡੀਆਂ ਦੁਬਾਰੇ।
ਕਿਵੇਂ?
ਕੀ ਕਹਿੰਦਾ ਸੀ ਸਕੂਲ ਜਾਣ ਵੇਲੇ?
ਕੀ ਦਿੰਦਾ ਤੈਨੂੰ? ਤੈਨੂੰ ਕੀ ਦਿੰਦਾ ਸੀ ਬਾਬਾ? ਕੀ ਦਿੰਦਾ ਦੱਸ, ਦੱਸੀ ਹੁਣ ਹੱਥ ਜੋੜ ਕੇ ਕਰੀ ਆਏ।
ਮੈਨੂੰ ਦੱਸ ਦੋ, ਅੱਛਾ ਬੋਤਲ ਦਬਾ ਦਿਓ ਮੈਨੂੰ।
ਪਹਿਲਾਂ ਗੱਲ ਦੱਸ।
ਬਲ ਦੱਸ ਦੇ ਫਿਰ ਕਰਾਂਗੇ ਆਪਾਂ। ਕਿਵੇਂ ਕਹਿੰਦਾ ਸੀ ਬਾਬਾ ਮੇਰੀ ਮੰਮੀ ਵੀ ਆਵੇ ਮਿਲ ਤੇ ਕਿਵੇਂ ਨੀ? ਉਹ ਤਾਂ ਬਣਾਈ ਤੇ ਆਈ।
ਆ ਜਾਓ ਪਲੀਜ਼।
ਦੇਖ ਇੱਧਰ ਝਾਕ,
ਮੈਨੂੰ ਤਾਂ ਗੱਲ ਹੀ ਨਹੀਂ ਸੁਣੀ, ਕੀ ਕਹਿ ਗਿਆ ਇਹ?
ਬਾਬਾ ਰੋਜ਼ ਰੋਜ਼ ਮੇਲੇ ਲਾਇਆ ਕਰੋ, ਜਿਵੇਂ ਅਸੀਂ ਸਾਨੂੰ ਛੁੱਟੀਆਂ ਹੋ ਰਹੀਆਂ ਨਾ।
ਦੱਸ ਦੇ ਹੱਥ ਦੇ। ਹਾਂ ਬਾਬਾ ਮਾਈ ਰਾਣੀਏ ਸੁੱਖ ਰੱਖੀ ਕਹਦੇ
ਬਾਬਾ ਵੀ ਕਰਕੇ ਹੀ ਬੋਲਦਾ ਗਾ।
ਹੈ।
ਜੈ ਮਾਤਾ, ਜੈ ਮਾਤਾ ਦੀ।
ਇਹ ਖਾਵਾ ਦਿੰਦੀ ਆ
ਤੁਸੀਂ ਤਾਂ ਭੱਜੇ ਆਏ, ਲੱਸੀ ਨਹੀਂ ਪਾ ਕੇ ਆਏ ਕੌਲਿਆਂ ਤੇ।
ਚੱਲ ਕੋਈ ਗੱਲ ਇੱਥੇ ਪਾ ਦਵਾ ਉਹਨਾਂ ਨੇ।
ਇੱਥੇ ਪਾ ਦੋ,
ਕਿੱਥੇ ਰੱਖੀ ਇੱਕ ਵਾਰ ਬੋਲਣੀ।
ਵਿੱਚ ਹੀ ਪਾ ਲਈ ਸੀ ਤੂੰ ਵੀ।
ਮੈਂ ਤਾਂ ਕੁੰਡੇ ਭੁੱਲ ਗਈ ਪਾਉਣਾ।
ਅੱਛਾ, ਮੈਂ ਤਾਂ ਚੋਗਾ ਤਾਂ ਗਾਂ ਹੀ ਪਾਉਣਾ।
ਉੱਥੇ ਪਾ ਦੇ ਚੌਕਾ ਤੇ ਮੈਂ ਤਾਂ ਚੱਲ ਮੱਥਾ ਟੇਕਿਆ ਪੁੱਤ, ਇਹ ਗੰਦ ਨਹੀਂ ਹੈਗਾ, ਇਹ ਤਾਂ ਮਾਈ ਦਾ ਆ ਫੜੀ ਸ਼ਿਕਾਰ ਕੋਈ ਹੱਥ ਨਹੀਂ ਵੇਲਾ ਤੇਰਾ ਤਾਂ।
ਜੈ ਮਾਤਾ। ਤੂੰ ਇਹ ਚ ਗੁਲਗੁਲੇ ਕੱਢ ਦੇ ਤੇ ਆਹ ਦੁੱਧ ਵਾਲੀ ਬੋਤਲ ਵੀ ਕੱਢਣੀ ਹੈ ਸੱਚ ਹਨਾ।
ਹੋਰ ਇੱਥੇ ਆ,
ਭਲਾ ਦੀ ਇਹ ਠੰਡਾ ਜਿਹਾ ਕਿਉਂ ਲੱਗਿਆ ਕਿ ਦੁੱਧ ਡੁੱਲਦਾ ਆਇਆ ਨਾ।
ਪਤਾ ਹੀ ਨਹੀਂ ਮੈਨੂੰ ਤਾਂ।
ਤੈਨੂੰ ਉਹਨੂੰ ਫੜਾ ਦੇ ਹੈਪੀ ਨੂੰ ਦੁੱਧ।
ਚੱਲ ਚੱਲ ਚੱਲ
ਚੱਲ ਤੁਰ ਪੁੱਤ, ਲਈ ਚੱਲ, ਲਈ ਚੱਲ।
ਨਹੀਂ ਚੱਲ।
ਇੱਥੇ ਰੁਕੇ ਨੂੰ। ਜੈ ਹੋ ਮਾਤਾ। ਆ ਦੁੱਧ, ਦੁੱਧ ਫੜ ਲੈ। ਆ ਦੁੱਧ ਫੜ ਲੈਂਦਾ ਪਹਿਲਾਂ, ਫੜਾ ਆਂਦਾ ਹਨਾ ਕਿ ਬਾਅਦ ਚ ਫੜਾ ਦੇ।
ਆਈ ਸੀ ਮੇਰਾ ਸਵਾਲ ਨਹੀਂ ਆਈ ਦੇਖੋ ਮੱਥਾ ਚੱਲ
ਚੱਲ ਹਾਂ ਹਾਂ ਆਹੀ। ਜੈ ਮਾਤਾ ਦੀ। ਇੱਥੇ ਹੀ। ਉਰੇ ਆ, ਮੱਥਾ ਟੇਕੀ। ਉਰੇ ਆ, ਇੱਧਰ
ਪਾਤਾ ਤੇਰਾ ਤੇ
ਆ ਜਾ, ਉਰੇ ਮੱਥਾ ਟੇਕੀ। ਦੇਖ ਲੈ ਫਿਰ। ਠੀਕ ਹੈ, ਚੰਗਾ।
ਦੁੱਧ ਪਾ ਦੇ। ਚਲੋ ਹੋਰ ਟੇਕੀ ਮਗਰ ਤੇ ਇੱਥੇ
ਕਿਵੇਂ ਚੋਗ ਪਾਉਣੀ ਆ ਮੈਂ ਤਾਂ ਇੱਥੇ, ਤੂੰ ਵੀ ਪਾ ਦੇ। ਰੱਖੀ ਖੜੀ ਪੁੱਤ, ਖੜ ਜਾ, ਚੱਕੂਗੀ। ਇੱਥੇ ਖੜ ਜਾ, ਤਾਂ ਹੀ ਤਾਂ ਚੜ ਕੇ ਖੜ ਜਾ।
ਜੋ ਕਿੱਥੇ ਪਾਏਗੀ ਇੱਥੇ
ਹੈ ਹੈ ਮੁੜਵਾਉਣੀ ਆ ਬੋਤਲ।
ਆ ਜਾ ਫਿਰ।
ਚੱਕ ਲੋ, ਚੱਕ ਲੋ।
ਮਮਾ ਕਮਾਲ ਕੀ ਬਣਾਇਆ? ਮੈਂ ਤਾਂ ਮਾਮਾ ਬਣਾਦਾ।
ਸਹਿਜ ਮੋਬਾਈਲ ਦਾ ਕੀ ਬਣਾਤਾ ਸਹਿਜ ਕੀ ਆ ਨਾ ਬੜਾ ਗੰਦਾ ਹੈ। ਪਰਸ ਲਿਆ ਲੈਂਦੇ ਸੀ, ਆਖੇ ਚਿੱਟਾ ਚੱਕ ਕੇ ਬਹਿ ਗਈ ਵਾਈਟ, ਅੱਗੇ ਹੀ ਲਾਉਂਗੀ। ਮੈਂ ਕਿਹਾ ਪੁੱਤ ਗੰਦਾ ਹੋ ਜਾਂਦਾ ਇਹ, ਮੈਲਾ ਉਹਦੀ ਹੋ ਜਾਂਦਾ।
ਚਲੋ ਚੱਲੀਏ।
ਮਸਾ ਲੈਤਾ ਆਹ।
ਮੰਮਾ ਨੇ ਸਾਡੀਆਂ ਚੱਪਲਾਂ ਪਾੜ ਰੱਖੀਆਂ ਸੀ।
ਚੱਲ ਕੋਈ ਨੀ, ਬਹਿ ਜਾ, ਬੈਠੇ ਰਹੇ, ਬੈਠੇ ਰਹੇ ਉੱਥੇ। ਗਾਹਾਂ ਉਤਰਾਂਗੇ ਮਾਤਾ ਰਾਣੀ ਤੇ, ਦੂਜੇ ਮੰਦਿਰ ਤੇ ਜੇ ਉਤਰਾਂਗੇ ਹੁਣ।
ਹੁਣ ਮੈਂ ਕਿੱਥੇ ਜਾਣਾ?
ਚਲੋ ਹਜੇ ਪਿੱਛੇ ਹੀ ਜੇ ਮੈਂ ਦੇਖ ਲੱਗੇ ਨਹੀਂ ਚੱਪ।
ਬੈਠਾ ਰਹਿੰਦਾ। ਚੰਗਾ ਬਹਿ ਜਾ।
ਹੂੰ, ਗੱਡੀਆਂ ਲਈ ਆਉਂਦਾ ਮੁੰਡਾ ਤਾਂ।
ਆ ਗਈ।
ਇੱਥੇ ਘਰ ਆਉਣਾ।
ਕਿਹਦਾ? ਅੱਛਾ ਹਾਂ, ਉਹਨਾਂ ਦਾ ਗੁਰਦੁਆਰੇ ਕੋਲ ਹੈ ਨਾ, ਉਹਨਾਂ ਦਾ ਮੰਦਿਰ ਦੇ ਨਾਲ ਹੀ ਹੈ ਪਰਲੇ ਪਾਸੇ ਘਰ, ਅਹ ਕਲੈਰੀ ਵਾਲੀ ਮਾਸੀ ਦਾ।
ਕਿੱਥੇ? ਹਾਂ, ਬਸ ਚਵਾਰੀ ਜਿਹੜਾ ਹਾਈ ਹੋਊਗਾ ਚਲਾ ਦਾ।
ਹੂੰ
ਆਹੀ ਮੇਰੇ ਤੇ
ਆਓ ਮੈਂ ਮਸਾਜ ਲੱਗੀ ਆਦਾ ਮੰਮਾ। ਦੇਖੀ, ਪਤਲਾ ਕਿਉਂ ਨਹੀਂ ਲੱਗ ਰਿਹਾ? ਮੋਟਾ ਮੋਟਾ
ਆਈ ਆ, ਸੋਹਣਾ ਲੱਗਦਾ, ਵਿੱਚ ਲੀੜੇ ਨੇ ਤੇ
ਲੱਗੂਗਾ ਪਤਲਾ।
ਨਹੀਂ ਆ।
ਆਹ ਘਰ ਹੈ ਮਤ
ਕੱਢ ਆ ਬਾਰੀ ਖੋਲੀ ਸਾਹਿਬ,
ਇੱਥੇ ਨਹੀਂ ਆਉਣਾ ਸੁਣਾ।
ਸਿੱਧੂ ਚਲੋ ਮਾੜਿਆ ਨਾ।
ਇਹਨੂੰ ਇੱਥੇ ਰੱਖ ਦੇ।
ਸੁੱਖ ਰੱਖੀ ਬਾਬਾ।
ਸਿੱਧੂ ਚਲੋ,
ਆ ਜਾ, ਆ ਜਾ, ਆ ਜਾ, ਛੇਤੀ ਆ ਜਾ, ਮੈਂ ਬਾਰੀ ਬੰਦ ਕਰਨੀ ਹੈ।
ਬਾਹਰ ਤਾਂ ਮੈਂ ਬੰਦ ਕਰ ਦੂੰ।
ਚਲੋ ਚਲੋ ਚਲੋ
ਹੁਣ ਉਤਰਨ ਦੇ ਸਹੀ। ਆ ਜਾ ਬਈ, ਹੱਥ ਫੜ ਲੈ,
ਚਲੋ।
ਇੱਥੇ ਖੜ ਜਾ ਸਾਈਡ ਤੇ ਹੋ। ਚਲੋ ਤੁਰੋ।
ਚਲੋ ਆਇਓ।
ਸਿੱਧੂ ਚਾ ਮਾੜਿਆ ਹੋਇਆ ਹੈ ਨਾ।
ਹੂੰ
ਤੇਰੇ ਕੋਲ ਕਾਕਾ, ਤੇਰੇ ਕੋਲ ਹੈਗਾ ਦਸ ਰੁਪਏ?
ਸਹਿਜ ਵਾਲੇ ਆ। ਲਿਆ ਜੈ ਮਾਂ। ਬਸ
ਮੈਂ ਤਾਂ ਕਰ ਵੀ ਗਿਆ।
ਬਸ, ਭੂਤ ਵਾਲਾ ਮਾਸਕ ਲਾਈ ਫਿਰਦਾ ਸੀਗਾ ਤਾਜ ਕਹਿੰਦਾ। ਜੈ ਮੈਨੂੰ ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ। ਚੜ ਜਾ ਗੋਦੀ, ਚੱਕ ਲੈ, ਕੋਈ ਨਾ ਵਿਚਾਰੇ ਨੂੰ। ਤੰਦਰੁਸਤੀ ਹੈ ਮਾਤਾ ਰਾਣੀ ਸੁੱਖੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ ਰਾਣੀ ਸੁੱਖ ਰੱਖੀ। ਵੜ ਜਾ ਪੁੱਤ, ਚਲੋ ਮੱਥਾ ਟੇਕੋ। ਜੈ ਮਾਤਾ ਰਾਣੀ ਸੁੱਖ ਰੱਖੀ। ਮਾਤਾ ਵਿਚਾਰੀ ਮੱਥਾ ਟੇਕ ਪੁੱਤ। ਸੁੱਖ ਰੱਖੀ।
ਮਾਤਾ ਦੀ। ਹਾਂ, ਚੱਕ ਲਓ ਨਾ ਇਹਨੂੰ, ਚੱਕ ਲਓ, ਭੱਜ ਕੇ ਵਗ ਜਾ। ਜੈ ਮਾਤਾ ਸੀਤਾ ਮਾਈ।
ਹਾਂ ਸੱਚ ਖਾਦੇ ਨਹੀਂ ਗੁਲਗੁਲੇ?
ਅਸੀਂ ਖਾਦੇ ਗੁਲਗੁਲੇ ਤੇ ਸਹਿਜ ਨੇ ਕੀ ਲੈਤਾ? ਚਿਪਸ ਕੁਰਕੁਰੇ।
ਲੈ ਗੁਲਗੁਲੇ ਨਾਲ ਮੈਂ ਤਾਂ ਹੱਦ ਰਹਿੰਦੀ ਹਾਂ ਜੀ।
ਇਹ ਗੁਲਗੁਲੇ ਪਤਾ ਨਹੀਂ ਕਿਉਂ ਨਹੀਂ ਖਾਂਦੇ।
ਹੋਰ ਲੈ।
ਅੱਜ ਕੱਲ੍ਹ ਜਵਾਕਾਂ ਦਾ ਸਰੇ ਹੀ ਪਿਆ ਜਮਾਂ।
ਅੱਛਾ ਤਾਂ ਮੈਨੂੰ ਤਾਂ ਆਪ ਮਿੱਠੀਆਂ ਰੋਟੀਆਂ, ਗੁਲਗੁਲੇ, ਪੂੜੇ।
ਇੱਥੇ ਤਾਂ ਇਹ ਚੀਜ਼ ਵਧੀਆ ਲੱਗਦੀ ਹੁੰਦੀ ਹੈ, ਮਿੱਠੀਆਂ ਰੋਟੀਆਂ ਹੋਈਆਂ, ਗੁਲਗੁਲੇ ਹੋਏ, ਮਾਤਾ ਦਾ ਥੰਮ ਹੋਇਆ ਕੋਈ ਵੀ,
ਪੂੜੇ ਕਿੰਦੇ ਆ?
ਪੂੜੇ ਵੀ ਹੁੰਦੇ ਨੇ, ਰੋਟੀਆਂ ਵਾਂਗੂ।
ਛੋਲੇ ਪੂਰੀਆਂ, ਪੂੜੇ, ਪੂੜੀਆਂ, ਖੀਰ ਪੂੜੀਆਂ ਹੈ, ਪੂੜੇ।
ਪੂੜੇ ਕਿੰਦੇ ਆ?
ਲੈ ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਹੀ ਨਹੀਂ ਪਤਾ ਵੀ ਆਹ ਚੀਜ਼ ਹੁੰਦੀ ਕੀ ਹੈ, ਪੂੜੇ ਕੀ ਹੁੰਦੇ ਆ।
ਖੀਰ ਖੀਰ ਪੂੜੇ।
ਲੈ ਦੱਸੋ ਜੀ।
ਜਾਣ।
ਤੁਸੀਂ ਚੱਕ ਲਓ। ਹੈ ਲੰਘ ਜਾ ਪੁੱਤ, ਆਉਣੀ ਆ ਆਉਣੀ।
ਲਫਾਫੇ ਫੇਰ ਕੱਢ।
ਇਹ ਫੇਰ ਕੱਢ ਲਈ, ਖੜ ਜਾ,
ਸਿੱਟਣਾ ਪਊਗਾ।
ਇਕੱਠੇ ਕਰ ਲੈਣਾ। ਮੈਂ ਉੱਥੇ ਅੱਗ ਮਚਾਈ ਜਾਊ, ਇੱਥੇ ਕਿਵੇਂ ਸਿੱਟਾਂ ਫਿਰ?
ਇਹ ਤਾਂ ਉਹ ਨੇ ਕਾਫੀ ਦੇ ਪੂੜੇ ਜੇ।
ਅੱਗ ਮਚਾਈ ਜਾਊ, ਪਰਸ ਚੋਂ ਨਿਕਲੇ ਆ।
ਆਪਾਂ ਤਾਂ ਖੜੇ ਨੇ, ਫੇਰ ਲੈ ਜਾਂਗੇ। ਆਹ ਬੋਤਲ ਕੱਢ ਲਾ।
ਵੀ ਫੜਾਈ ਚਾਚੇ ਨੂੰ ਹੈ। ਹੈ ਤਾਜ, ਕਿੱਥੇ ਜਾ ਕੇ ਆਇਆ ਤਾਜ ਅੱਜ?
ਦੱਸ ਦੇ ਪੁੱਤ, ਕਿੱਥੇ ਗਿਆ ਸੀ ਤੂੰ? ਕਿੱਥੇ ਗਿਆ ਸੀ?
ਮਾਤਾ ਦੀਦੀ, ਮਾਤਾ ਦੀ ਦੇ ਮੇਲਾ ਦੇ।
ਮਾਤੇ ਦੇ ਮੇਲੇ, ਮਾਤਾ ਕੁਲਾਣੇ ਵਾਲੀ। ਸਹਿ ਲੈ ਕੇ ਆਇਆ ਕੁਲਾਣੇ ਤੋਂ ਚੂੜੀਆਂ ਮਾਤਾ ਦੇ ਮੇਲੇ ਤੋਂ। ਆਹ ਵੀ ਲੈ ਕੇ ਆਈ ਆ ਕਿੱਟ ਜੀ ਉਹ ਸਹਿ ਤਾਂ ਮੰਮਾ ਵਾਸਤੇ ਹੈ ਨਾ?
ਆਪਦੇ ਵਾਸਤੇ।
ਮੰਮਾ ਵਾਸਤੇ। ਤੇਰੇ ਕੋਲ ਤਾਂ ਕਤੂਰੀ ਪਾੜ ਦੂਗੀ ਤੇਰੀ।
ਕੋਈ ਗੱਲ ਨਹੀਂ, ਮੈਂ ਕਿਹਾ ਆਪਦੇ ਵਾਸਤੇ ਨਹੀਂ।
ਨਾ, ਮੰਮਾ ਵਾਸਤੇ ਲੈ ਕੇ ਆਈ ਹੈ ਸਹਿਜ, ਇੱਕ ਦੱਸਦੀ ਨਹੀਂ ਜੀ ਵਲੌਗ ਤੱਕ ਨਹੀਂ ਦੱਸਦੀ।
ਸੱਚੀ ਆਪਦੇ ਵਾਸਤੇ ਨਹੀਂ।
ਕਿਉਂ?
ਪਹਿਲਾਂ ਨਹੀਂ ਆ ਕੀਰਤ ਕਿਹਨੂੰ ਲੈਣ ਗਿਆ ਸੀ?
ਲੈਣ ਗਿਆ ਸੀ।
ਇਹਨੂੰ ਲੈਣ ਗਿਆ ਸੀ, ਇਹ ਆਉਂਦੀ ਨਹੀਂ ਸੀ। ਇਹਦਾ ਘਰ ਇੱਧਰ ਜੇ ਨਹੀਂ, ਪਤਾ ਨੀ ਪੀਰਖਾਨੇ ਜੇ ਨਹੀਂ ਲੱਗਦਾ ਮੈਨੂੰ, ਹਨਾ? ਤੁਹਾਡਾ ਘਰ ਪੀਰਖਾਨੇ ਕਣੀ ਆ? ਲੈ, ਮੈਂ ਤਾਂ ਨਹੀਂ ਜਾਣਦੀ, ਤੂੰ ਜਾਣਦੀ ਨਹੀਂ ਨਾ? ਦੇਖਿਆ ਕਦੇ ਪਹਿਲਾਂ? ਮੈਂ ਦੇਖਿਆ ਨਹੀਂ, ਦੇਖਿਆ ਨਹੀਂ ਹਨਾ ਪਹਿਲਾਂ। ਤੂੰ ਬੋਲਦੀ ਕਿਉਂ ਨਹੀਂ ਹੈਗੀ? ਐਂ ਬੈਠੀ ਆ, ਮੂੰਹ ਚੁੱਪ ਕਰੀ ਵੀ ਚੇਪੀ ਲੱਗੀ ਹੁੰਦੀ ਆ ਮੂੰਹ 'ਚ, ਐਂ ਬੈਠੀ ਆ। ਆ ਦੇ ਕੀਰਤ ਬੋਲੀ ਜਾਂਦੀ ਆ, ਦੇਖ ਕਿੰਨਾ ਉਹ। ਕੀਰਤ ਨੂੰ ਪੁੱਛ, ਕੀਰਤ ਦੇ ਵੀਰ ਦਾ ਕੀ ਨਾਂ?
ਕੀ ਨਾਂ ਹੈ ਇਹਦਾ? ਭੁੱਲ ਗਈ ਮੈਂ।
ਤੂੰ ਦੱਸ ਕੀ?
ਆਕੂ। ਆਕੂ।
ਅੱਕੂ ਨਹੀਂ, ਤੇਰੇ ਵੀਰ ਦਾ ਨਾਂ ਕੀ ਆ?
ਸ਼ੁਭ।
ਸ਼ੁਭ। ਇਹਦਾ ਕੀ ਆ?
ਆਕੂ।
ਅੱਕੂ ਥੋੜੀ, ਅਰਜਨ ਓਏ ਹੈ, ਅਰਜਨ ਆ। ਤੇਰਾ ਨਾਂ ਪੂਰਨਾ ਤੇ ਦੂਜੀ ਦਾ ਤੇਰਾ ਕੀ ਨਾਂ?
ਦੂਜੀ ਦਾ ਇਹਦਾ ਏਕੂ ਆ।
ਏਕੂ ਆ। ਏਕੂ ਕਿਹੜਾ ਨਾਂ? ਏਕੂ, ਪੂਰਨ, ਅਰਜਨ, ਏਕਮ ਆ। ਏਕੂ ਏਕੂ ਬਣਾਈ ਜਾਂਦੇ ਆ।
ਏਕੂ ਹੈ।
ਏਕਮ ਆ, ਏਕੂ ਨਹੀਂ।
ਮੈਨੂੰ ਲੱਗਿਆ ਕੀ ਕਹਿੰਦੇ ਹੁੰਦੇ ਆ? ਨਹੀਂ, ਏਕੂ ਆ। ਪਹਿਲਾਂ ਕੀ ਕਿਹਾ ਸੀ?
ਚੰਗਾ, ਏਕੂ ਆ।
ਪਹਿਲਾਂ ਇਹਨੇ ਕੀ ਕਿਹਾ ਸੀ ਡੈਡੀ? ਆਕੂ, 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 ਆਕੂ।
ਇਹਦੇ ਭਰਾ ਦਾ ਨਾਂ ਤਾਂ ਅਰਜਨ ਆ।
ਏਕੂ ਆ। ਆਕੂ ਆ ਇਹਦਾ ਨਾਂ। ਏਕੂ ਏ। ਆਕੂ ਆਖੀ ਜਾਂਦੇ ਸੀ ਪਹਿਲਾਂ, ਹੁਣ ਇੱਕ ਬਣਾਤਾ, ਫਿਰ ਇੱਕ ਬਣਾ ਦੂਗੀ।
ਚੱਲ ਛੱਡੋ, ਕੋਈ ਨਹੀਂ।
ਆਈ ਮਾੜੇ, ਆਈ ਮਾੜੇ, ਤੂੰ ਵੀ ਖਾ ਲੈ। ਅੰਮਾ क्या देख रही है? ਅੰਮਾ ਕੀ ਖਾ ਲਈ? ਨਹੀਂ ਦੇਖ ਰਹੀ। आजा खा लेना मारी गॉड मैं मैं मेरी गॉड में मैं ये बड़े वाला, ये बड़े वाला खा ले तू। तू ये बड़े वाले खा ले। मैं तेरे लिए उन्हें होल लेकर आता हूँ। खेत खेतों ले आएगा।
ਬਾਹਰ ਨਹੀਂ ਜਾਣਾ, ਉਰੇ ਮੁੜਿਆ। ਇੱਥੋਂ ਵੱਟ ਕੇ ਲਿਆ ਓਏ।
यार ये देखो ये है।
ਆ ਜਾ ਉਰੇ ਆਓ। ਆ ਤੂੰ ਤਾਂ ਹਿੰਦੀ ਚ ਕੀ ਬੋਲਿਆ?
ये
ਸਿੱਧਾ ਪੰਜਾਬੀ ਚ ਗੱਲ ਕਰ। ਅੱਧੀ ਦਾ ਪਚੇੜਾ ਕੀ ਦੀ ਕੀ ਦਿੰਦਾ?
आई अम्मा। ਇਹ ਪਤਾ ਉਹਨਾਂ ਨੂੰ ਪਕਾਉਣਾ ਚਾਹੀਦਾ, ਤਾਕਤ ਵੀ ਪੂਰੀ ਹੁੰਦੀ ਆ।
ਪਖਾਉਣਾ ਤਾਂ ਚਾਹੀਦਾ, ਬੱਲਿਆਂ ਖਵਾਈ ਨਾ ਕਸੀਰ ਲੜਨਗੇ ਪੁੱਤਰ ਉਹਨਾਂ ਦੇ।
ਤੂੰ ਆ ਖਾ। ਤੈਨੂੰ ਖਾਵਾਂ ਮੈਂ। ਓਏ ਬੱਟਾ ਬੱਟਾ।
ਤਾਜ ਆ ਆਜੋ।
ਟਾਈਮ ਨਹੀਂ ਲੱਗਿਆ ਪਹਿਲਾਂ ਮੈਂ ਉੱਧਰ ਆ ਗਿਆ ਤੇ ਉਹ ਲੈ ਗਿਆ ਨਿਗਾਹ ਚਲ ਗਈ।
ਭੂਆ ਆ ਗਈ ਭੂਆ।
ਮੈਂ ਕਿਹਾ ਚੱਲ ਚੱਲਦੇ ਆ, ਤੇ ਉਹਨੇ ਮੋਟਰਸਾਈਕਲ ਚਲਾਉਣ ਲੱਗ ਗਿਆ। ਪੱਚੀ ਸੌ ਕਰਾ ਤਾ ਜੇ ਖੁਸ਼ੀ ਸੀ ਉਹ ਕਹਿੰਦਾ ਭਰਦੀਆਂ।
ਆ ਜਾ ਆ ਜਾ।
ਬਣਾਤਾ।
ਵਧਾਈਆਂ ਮਾਸੀ।
ਮੈਂ ਨੂੰ ਉੱਲੂ ਬਣਾ
ਬੇਬੇ ਨੂੰ ਵਧਾਈਆਂ ਦੇ ਦੀਆਂ ਪੱਥਰ ਦੀਆਂ। ਆ ਜਾ।
ਮੈਂ ਦਿੱਤੀ।
ਵੇ ਡਿੱਗ ਪਿਆ ਜੀ। ਭੂਆ ਆਈ ਹੋਈ ਹੈ ਕੰਮੇ। ਚੱਲ ਚੜ। ਹੌਲੀ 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 ਪੁੱਤ, ਹੌਲੀ ਬੇਟੇ, ਹੌਲੀ ਹੌਲੀ ਬੇਟੇ, ਹੌਲੀ। ਕੌਣ ਆਇਆ ਪਤਾ ਤੈਨੂੰ? ਭੂਆ ਆਈ ਹੈ। ਕਿਹੜੀ ਭੂਆ ਆਈ ਹੈ ਪਤਾ? ਭੱਜਣਾ ਨਹੀਂ ਹੈਗਾ ਬੇਟੇ। ਡੈਡੀ ਦਾ ਫਿਰ ਤੈਨੂੰ ਪਤਾ ਨਹੀਂ? ਪਤਾ ਫਿਰ ਕੇ ਤੈਨੂੰ ਪਤਾ ਡੈਡੀ ਬਾਰੇ? ਹੂੰ।
ਡੈਡੀ ਦੇਖਿਓ, ਇੱਟਾਂ ਜਿਹੀਆਂ ਵਧੀਆ ਲਾਈਆਂ ਉਹਨਾਂ ਨੇ,
ਅੱਛਾ ਕਿ ਕਿਹਨੇ ਤੇਰੇ ਵਾਸਤੇ ਲਾਈਆਂ?
ਸਾਡੇ ਵਾਸਤੇ ਲਾਈਆਂ ਹੋਣ।
ਮੈਂ ਲਾਈਆਂ, ਉੱਤੇ ਰੱਖ ਕੇ ਗਿਆ ਇੱਟਾਂ ਜੀਆਂ ਉਹਨਾਂ ਨੇ ਲਾਈਆਂ, ਮੈਂ ਲਾਈਆਂ ਪੁੱਤ। ਸਤਿ ਸ਼੍ਰੀ ਅਕਾਲ ਲਾਈ ਜਾ ਕੇ ਚੰਗਾ ਫਿਰ। ਪੂਰਾ ਵਧੀਆ ਉਤਰ ਕੇ ਆਈ ਫਿਲਮ ਵਾਲਿਆਂ ਵਾਂਗੂ। ਹੌਲੀ ਹੌਲੀ ਉਹ ਉੱਪਰ ਟੇਕਣੇ। ਆ ਜਾ ਆ ਜਾ। ਬੁਲਾ, ਸਤਿ ਸ਼੍ਰੀ ਅਕਾਲ ਫੁੱਫੜ ਜੀ, ਸਤਿ ਸ਼੍ਰੀ ਅਕਾਲ ਬੁਲਾਓ ਕੋਲੇ ਜਾ ਕੇ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਤਾਂ ਕਹਿ ਨੀ ਭੂਆ।
ਚੱਲ
ਭੂਆ ਜੀ, ਸਤਿ ਸ੍ਰੀ ਅਕਾਲ ਹੈਗੇ।
ਸਤਿ ਸ਼੍ਰੀ ਅਕਾਲ ਬੁਲਾ।
ਬੁਆ ਜੀ
ਸਤਿ ਸ੍ਰੀ ਅਕਾਲ ਪੁੱਤ। ਕਿੱਥੇ ਗਏ ਸੀ? ਅੱਖ ਜੀ ਚ ਕੀ ਹੋ ਰਿਹਾ ਤੇਰੇ? ਗਿੱਡੀ ਜੀ ਆ ਰਿਹਾ ਆ। ਬਾਲ ਕਿਹਨੇ ਕਟਾਏ ਵੇ?
ਠੰਡਾ ਪੀਏਗਾ? ਠੰਡਾ ਹੈ ਓਏ?
ਮਾਨਤੀ
ਇਹ ਕੰਨ ਨਿਕਲੇ ਤੇਰੀਆਂ ਸਾਈਡਾਂ।
ਠੰਡਾ ਪੀਏਗਾ? ਠੰਡਾ ਪੀਏਗਾ ਕਿ ਪੀਂਦਾ ਨਹੀਂ?
ਬੁਆ ਅਲੇ
ਪੀਏਗਾ? ਲੈ ਪਾਈਏ ਤੈਨੂੰ।
ਕਰ ਲੈਣਗੇ ਆਪੇ। ਉਹ ਪੜੇ ਆ ਮੇਚ ਪਰਾਂ ਕਰਿਓ ਮਾੜਾ।
ਕੋਟੋ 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 ਬੁਆ ਕੋਟੋ ਲਿਆਵਾਂਗੇ। ਬੁਆ ਕੋਟੋ ਲਿਆਵਾਂਗੇ। ਬੁਆ ਕੋਟੋ ਲਿਆਵਾਂਗੇ।
ਲੈ।
ਲਓ ਬੇਟਾ।
ਬੁਆ ਅਸੀਂ ਕੋਟੋ ਲਿਆਵਾਂਗੇ।
ਠੀਕ ਆ ਪੁੱਤ, ਠੀਕ ਆ, ਓਕੇ।
ਕੋਟੋ ਕੀ
ਕਿਹੜੀ ਕੋਟੋ?
ਨਾਨਕੀ
ਕੋਟੋ ਥੋੜੀ ਕੁੱਤੀ ਹੈ। ਕੀ ਕਰਾਉਣੀ ਆ?
ਨੰਨਾ ਨਮ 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 ਲਾਡੋ
ਵਧੀਆ ਨੀ ਲੱਗਦੀ ਮੈਨੂੰ। ਹੌਲੀ ਪੁੱਤ, ਹੌਲੀ ਹੌਲੀ ਲਾਡੋ, ਹੌਲੀ।
ਹਾਂਜੀ, ਅੱਜ ਮੰਗਲਵਾਰ ਵਾਲੇ ਦਿਨ ਸ਼ਾਇਦ ਹਾਂ ਕੀਤੀ ਪਾਰਟੀ।
ਕਿੱਤੀ ਪਾਲਟੀ।
ਲੈ ਲੈ ਪੀਜ਼ਾ। ਕਹਿੰਦੀ ਡਰਿੰਕ ਵੀ ਲੈਣੀ ਹੈ। ਹੈਗਾ ਓਏ ਕੋਲਡ ਡਰਿੰਕ।
ਹੂੰ।
ਤਾਜ ਦੀ ਖੁੱਲਦੀ ਨਹੀਂ ਭਈ ਫਰੂਟੀ। ਉਹਦੇ ਘਰ ਮੈਂ ਖੋਲਾਂ ਪੁੱਤ।
ਤੇ ਬੜੇ ਹੋ ਗਏ ਤਾਂ ਵੀ ਕੰਮ ਨੇ ਮੇੜੋ ਜਲਦੀ ਪੀਓ।
ਹਾਂ, ਪਸਾਕਤਾ ਹੁਣ ਪਸਾਕਤ ਕਰੇਗਾ ਹੱਥ ਨੇ ਪੰਜ ਵਜੇ ਹੈ, ਸਾਢੇ ਪੰਜ।
ਸਾਕਤਾ
ਖੜ ਜਾ, ਮੈਂ ਪਾਉਣਾ।
ਕਿਹੜੀ ਕੀ ਬਾਤ
ਤੂੰ ਐ ਨਹੀਂ, ਦੂਜੇ ਪਾਸੇ ਪਊਗਾ, ਖਰਾਬ ਕਰ ਲੇਗਾ ਉੱਤੇ, ਗੰਦੀ ਜਿਹੀ ਹੁੰਦੀ ਆ ਰਬੜ।
ਬਸ ਪੀ ਲਿਆ।
ਪੀ ਲਿਆ। ਕਿੰਨੀ ਖੁਸ਼ੀ ਹੋਈ ਆ ਪੀਜੇ ਦੀ ਯਾਰ?
ਤੇ ਬੜਾ ਕੱਟੇ ਕੱਟੇ ਨਾ ਹੈ ਡੈਡੀ ਕੇ ਛਾਪ ਸੇ ਬੇਟਾ।
ਆਇਆ ਕਿੰਨੀ ਖੁਸ਼ੀ ਹੋਈ ਆ ਪੀਜੇ ਦੀ ਓਏ? ਕਿੰਨੀ ਖੁਸ਼ੀ ਹੋਈ ਪੀਜੇ ਦੀ ਫਿਰ?
ਪੀਜ਼ੇ ਦੀ ਥੋੜੀ ਹੋਈ ਆ, ਅਸੀਂ ਸਾਨੂੰ ਦੱਸ ਜਾਂਦੀ ਆ।
ਹੈ?
ਤੁਸੀਂ ਆਖਿਆ ਮੈਂ ਤੁਹਾਨੂੰ ਪਾ ਦੂੰਗਾ ਮੈਂ ਪੀਜ਼ਾ ਜੇ ਰੋਲਾ ਪੀਜ਼ਾ।
ਹਾਂ, ਮਾ ਲੱਗ ਗਈ, ਮੇਰੇ ਕੋਲ ਖੁੱਲਦਾ।
ਡੈਡੀ, ਮੈਂ ਉਤਰਿਆ,
ਮੈਨੂੰ ਪਤਾ ਲੱਗੇ ਨਹੀਂ ਹਜੇ
ਮੈਂ ਉਤਰਿਆ।
ਵੀ ਮੈਂ ਉੱਤਰ ਕੀ ਕਰਨਾ ਪਿਆ।
ਚਾਟ
ਚਾਟ ਨਹੀਂ ਖਾਣੇ ਤੁਸੀਂ, ਚੱਜ ਗੱਲ ਕਰੋ।
ਚਾਟ ਪਾਉਣੀ ਹੈ, ਫੇਰ ਖਾਵਾਂਗੇ ਡੈਡੀ, ਠੀਕ ਹੈ? ਚਾਟ ਪਾਉਣ ਤੋਂ ਬਾਅਦ ਜਦੋਂ ਮੈਂ ਇਸਨੇ ਤਾਂ ਚੋਲੀ ਮੰਮਾ। ਅੱਛਾ, ਪੀਜ਼ਾ ਚੱਕੋ,
ਓਏ ਓਏ, ਆਏ ਕਦੋਂ ਖੋਲੀ ਨਾ ਕਰਨੀ।
ਪੀਜ਼ਾ ਚੱਕਿਆ ਅਸੀਂ। ਡੈਡੀ, ਕੋਲਡ ਡਰਿੰਕ ਕੱਟ ਲਾ। ਪੀਜ਼ਾ ਚੱਕ ਕੇ ਮੈਂ ਤਾਂ ਆ ਗਈ ਇੱਥੇ। ਚਲੋ, ਜਿਵੇਂ ਜਿਵੇਂ ਪੀਜ਼ਾ ਖਾਣਾ ਆ ਜਾਓ, ਠਹਿਰ ਕੇ ਖਾਵਾਂਗੇ ਪੀਜ਼ਾ। ਡੈਡੀ, ਡੈਡੀ, ਚਾਟ ਵੀ ਪਾਉਣੀ ਹੈ ਮੈਂ, ਫੇਰ ਖਾ ਲਾਂਗੇ ਚਾਟ ਪਾਉਣ ਤੋਂ ਬਾਅਦ।
ਚੰਗਾ ਝਾੜ ਤੋਂ ਭੂਆ ਪਾਈ ਜਾਂਦੀ ਆ, ਤੁਸੀਂ ਉਹ ਕਰ ਲਓ।
ਕੋਈ ਗੱਲ ਨਹੀਂ, ਅਸੀਂ ਤਾਂ
ਤਾਏ ਖਾਂਦਾ ਨਹੀਂ ਪੀਜ਼ਾ ਓਏ?
ਰਾਮਨਾ ਦੇ ਵੀ ਜਾ ਕੇ ਆਉਣਾ ਭੂਆ ਨੇ।
ਤਾਏ ਖਾਂਦਾ ਨਹੀਂ,
ਲੈ ਆ ਤਾਂ ਤੇਰੇ
ਰਾਮਣਾ ਭੂਆ ਡਿਮਾਂਡੀ
ਤਾਜ ਦਾ ਵਰਤ ਅੱਜ, ਤਾਜ ਦਾ ਵਰਤ ਅੱਜ,
ਤਾਜ ਤਾਂ ਖਾਂਦੇ ਨਹੀਂ।
ਲਾ ਲਾ, ਅੱਜ ਵਾਰ ਤੋਂ ਰੱਖਿਆ ਮੈਂ
ਸਾਰਾ ਸਾਰਾ ਚੱਕੋ
ਵਰਤ ਆ ਨਾ,
ਆ ਜਾਣਗੇ ਨਿਆਣੇ।
ਬਾਈ ਨੂੰ।
ਖਾਂਦਾ ਨੀ ਨਾ।
ਹਾਂ, ਆ ਜਾਣਗੇ। ਖੜ ਜਾ, ਸੌਸ ਤਾਂ ਲਾ ਦੇ ਅੰਦਰ ਚਾਚੇ ਨੂੰ।
ਉਹਦਾ ਉਹਨੂੰ ਉਹਨੂੰ ਪਤਾ।
ਕੀ ਕੀ ਡਾਉਂਦੇ ਹੁੰਦੇ ਆ?
अरे मोटे मोटे का साई नहीं बैठता।
ਹਾਂ ਹਾਂ ਹਾਂ, ਫੇਰ ਕੀ ਹੋ ਜਾਂਦਾ? ਇਹਨੂੰ ਕੀ ਕਹਿੰਦੇ ਹੁੰਦੇ ਆ?
वाइट होगा, साई नहीं बैठता।
ਬੱਚੇ ਨਾ ਤੇਰਾ ਤੇਰਾ ਕੀ ਉਡਾਉਂਦੇ ਹੁੰਦੇ ਜਵਾਕ ਸਕੂਲ 'ਚ ਜਦੋਂ ਤੂੰ ਮੋਟਾ ਲੱਗਦਾ ਹੁੰਦਾ?
के मंजाक मंजाक।
ਮੈਂ ਤਾਂ ਮੋਟਾ ਹੁੰਦਾ ਨਹੀਂ, ਕਹਿੰਦਾ ਲੋਕ ਮੇਰਾ ਮਜ਼ਾਕ ਉਡਾਉਣਗੇ ਕਦੇ ਨਾ ਕਦੇ। ਪੰਜ ਵਜੇ ਕੰਨ ਟੁੱਟਿਆ।
ਲੁਟਿਆ ਦਿਲ ਲੁਟਿਆ ਦਿਲ ਲੁਟਿਆ ਦਿਲ ਲੁਟਿਆ।
ਉਹ ਚਾਰਜ ਹੀ ਕਮਾਤਾ ਇਹਨਾਂ ਨੇ, ਪਤਾ ਨਹੀਂ ਕਿੱਧਰ ਸੁੱਟੇ। ਹੋਰ ਹਾਂ, ਆਏ ਆਏ ਤੋਰਾ, ਮੈਂ ਤੋਰਾ, ਲੈ ਤੋਰਾ।
ਹਾਂ, ਚੱਕ ਇੱਧਰ, ਖੁਸ਼ ਹੋ ਗਿਆ। ਹਾਂ, ਪੈਰ ਨਾ ਲਾ, ਡਿੱਗ ਪਏਗਾ ਤੂੰ। ਇਹ ਕੀ ਪ੍ਰੋਬਲਮ ਆ? ਕੀ ਪ੍ਰੋਗਰਾਮ ਹੈ ਕਿ ਪ੍ਰੋਬਲਮ ਆ? ਪ੍ਰੋਬਲਮ, ਠੀਕ ਹੈ। ਕੀ ਹੋ ਗਿਆ? ਹੂੰ, ਕੀ ਪੰਗੇ ਲਈ ਜਾਂਦਾ ਬਈ? ਕੀ ਡਾਕਟਰੀ ਕਰੀ ਜਾਂਦਾ ਇਹਦੀ? ਹਾਂ, ਚਲਾਤਾ ਓਏ ਤੂੰ ਤਾਂ। ਹਾਂ, ਚਲਾਤਾ ਓਏ। ਕੀ ਡਾਕਟਰੀ ਕਰਦਾ? ਬਸ ਕਰ, ਹੋ ਗਈ ਪੁੱਤਰ, ਰੁੜ ਨਾ ਜਾਈ। ਹੋਰ ਹੀ ਸਾਂਝੇ ਤੇ ਖੜਾ ਕੇ ਖੜ ਗਿਆ ਰੋੜੂ ਜੇ ਤੇ। ਓਏ, ਰੁੜ ਨਾ ਜਾਈ ਚੰਗਾ।
ਅਰੇ ਮੈਂ ਪੁੱਤਰ ਰੇਖਾ ਕਹਿ ਰਿਹਾ।
ਕਮੀਜ਼ ਕਾਹਤੋਂ ਲਾਤਾ?
ਅਰੇ ਨਾਟ ਖੋਲੀ ਨਾ ਤਾਂ ਫਿਰ ਖੋਲ ਕੇ ਦੇਖੂੰਗਾ।
ਚੰਗਾ।
ਕੀ ਪ੍ਰੋਗਰਾਮ ਕੜਾ ਕੜਾ
ਹੂੰ।
ਕੜਾ ਕੜਾ।